Punjab Raj Yojna ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਬਹੁਤ-ਬਹੁਤ ਸਵਾਗਤ ਕਰਦਾ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਪੈਨਸ਼ਨ ਨਾਲ ਜੁੜੇ ਉਹਨਾਂ ਸਵਾਲਾਂ ਦੇ ਜਵਾਬ ਦੇਵਾਂਗੇ ਜੋ ਤੁਸੀਂ ਅਕਸਰ ਪੁੱਛਦੇ ਰਹਿੰਦੇ ਹੋ ਕਿ 58 ਸਾਲ ਤੋਂ ਉੱਪਰ ਦੀ ਵਿਧਵਾ ਬੀਬੀ ਨੂੰ ਦੋ ਪੈਨਸ਼ਨਾਂ ਮਿਲ ਸਕਦੀਆਂ ਹਨ? ਜੇਕਰ ਪਤੀ ਸਰਕਾਰੀ ਨੌਕਰੀ ਤੇ ਹੈ ਤਾਂ ਕੀ ਪਤਨੀ ਪੈਨਸ਼ਨ ਲਵਾ ਸਕਦੀ ਹੈ? ਇਸ ਦੇ ਨਾਲ ਹੀ ਅਸੀਂ ਜਾਣਾਂਗੇ ਕਿ ਪੰਜਾਬ ਵਿੱਚ ਪੈਨਸ਼ਨ ਕਿੰਨੇ ਤਰ੍ਹਾਂ ਦੀ ਹੁੰਦੀ ਹੈ ਅਤੇ ਸਰਕਾਰੀ ਮੁਲਾਜ਼ਮ ਤੁਹਾਡੇ ਘਰ ਆ ਕੇ ਪੈਨਸ਼ਨ ਕਿਵੇਂ ਲਾ ਕੇ ਜਾਣਗੇ। ਪੂਰੀ ਜਾਣਕਾਰੀ ਲਈ ਵੀਡੀਓ ਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ, ਇੱਕ ਵਿਅਕਤੀ ਨੂੰ ਕਿੰਨੀਆਂ ਪੈਨਸ਼ਨਾਂ ਮਿਲ ਸਕਦੀਆਂ ਹਨ? ਸਭ ਤੋਂ ਪਹਿਲਾ ਸਵਾਲ, ਕੀ ਇੱਕ ਜਣੇ ਨੂੰ ਦੋ ਪੈਨਸ਼ਨਾਂ ਲੱਗ ਸਕਦੀਆਂ ਨੇ? ਇਸ ਦਾ ਜਵਾਬ ਹੈ ਨਹੀਂ। ਪੰਜਾਬ ਸਰਕਾਰ ਦੇ ਨਿਯਮਾਂ ਅਨੁਸਾਰ ਭਾਵੇਂ ਤੁਸੀਂ ਵਿਧਵਾ ਹੋ, ਅੰਗਹੀਣ ਹੋ ਜਾਂ ਬੁਢਾਪਾ ਪੈਨਸ਼ਨ ਦੀ ਸ਼੍ਰੇਣੀ ਵਿੱਚ ਆਉਂਦੇ ਹੋ, ਤੁਹਾਨੂੰ ਸਿਰਫ ਇੱਕ ਹੀ ਪੈਨਸ਼ਨ ਮਿਲੇਗੀ, ਕਿਉਂਕਿ ਹੁਣ ਸਾਰੀਆਂ ਚਾਰਾਂ ਸ਼੍ਰੇਣੀਆਂ ਬੁਢਾਪਾ, ਵਿਧਵਾ, ਅੰਗਹੀਣ ਅਤੇ ਬੇਸਹਾਰਾ ਬੱਚੇ ਲਈ ਪੈਨਸ਼ਨ ਦੀ ਰਾਸ਼ੀ 1500 ਰੁਪਏ ਬਰਾਬਰ ਹੈ। ਇਸ ਲਈ ਇੱਕ ਵਿਅਕਤੀ ਨੂੰ ਇੱਕੋ ਪੈਨਸ਼ਨ ਲੱਗਦੀ ਹੈ। ਹਾਂ, ਜੇਕਰ ਤੁਹਾਡੀ ਆਪਣੀ ਕੋਈ ਨੌਕਰੀ ਵਾਲੀ ਪੈਨਸ਼ਨ ਜਾਂ ਅਟਲ ਪੈਨਸ਼ਨ ਵਰਗੀ ਕੋਈ ਨਿੱਜੀ ਸਕੀਮ ਹੈ ਤਾਂ ਉਹ ਇਸ ਤੋਂ ਵੱਖਰੀ ਹੋ ਸਕਦੀ ਹੈ। ਉਸ ਤੋਂ ਅਗਲੀ ਗੱਲ ਕਰਦੇ ਹਾਂ ਜੀ, ਘਰ ਬੈਠੇ ਪੈਨਸ਼ਨ ਅਪਲਾਈ ਕਰਨ ਦਾ ਅਸਲ ਤਰੀਕਾ। ਪੈਨਸ਼ਨ ਲਵਾਉਣ ਲਈ ਹੁਣ ਤੁਹਾਨੂੰ ਦਫ਼ਤਰਾਂ ਦੇ ਧੱਕੇ ਖਾਣ ਦੀ ਲੋੜ ਨਹੀਂ ਹੈ। ਤੁਸੀਂ ਕਨੈਕਟ ਪੰਜਾਬ ਪੋਰਟਲ ਰਾਹੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਇਸ ਤੋਂ ਵੀ ਸੌਖਾ ਤਰੀਕਾ ਹੈ 1076 ਨੰਬਰ ਤੇ ਕਾਲ ਕਰਨਾ। ਇਸ ਨੰਬਰ ਤੇ ਕਾਲ ਕਰਕੇ ਆਪਣੀ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ। ਸਰਕਾਰ ਵੱਲੋਂ ਸੇਵਾ ਸਹਾਇਕ ਨਾਂ ਦਾ ਮੁਲਾਜ਼ਮ ਸਵੇਰੇ 10 ਤੋਂ ਸ਼ਾਮ 5 ਵਜੇ ਦੇ ਵਿਚਕਾਰ ਤੁਹਾਡੇ ਘਰ ਆਵੇਗਾ, ਤੁਹਾਡੇ ਡਾਕੂਮੈਂਟ ਚੈੱਕ ਕਰੇਗਾ ਤੇ ਪੈਨਸ਼ਨ ਅਪਲਾਈ ਕਰਕੇ ਜਾਵੇਗਾ। ਇਹ ਸਾਰੀ ਪ੍ਰਕਿਰਿਆ ਨੂੰ ਪੂਰਾ ਹੋਣ ਵਿੱਚ ਲਗਭਗ 32 ਤੋਂ 34 ਦਿਨ ਲੱਗਦੇ ਹਨ। ਪੈਨਸ਼ਨ ਲਈ ਜ਼ਰੂਰੀ ਦਸਤਾਵੇਜ਼ ਅਤੇ ਤਿਆਰੀ। ਜਦੋਂ ਵੀ ਤੁਸੀਂ ਪੈਨਸ਼ਨ ਅਪਲਾਈ ਕਰਨੀ ਹੈ ਤਾਂ ਆਪਣੇ ਦਸਤਾਵੇਜ਼ ਪਹਿਲਾਂ ਹੀ ਤਿਆਰ ਰੱਖੋ। ਤੁਹਾਡੇ ਕੋਲ ਆਧਾਰ card, voter card, bank passbook ਅਤੇ ਪਾਸਪੋਰਟ ਸਾਈਜ਼ ਫੋਟੋਆਂ ਹੋਣੀਆਂ ਚਾਹੀਦੀਆਂ ਹਨ। ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਤੁਹਾਡਾ ਮੋਬਾਈਲ ਨੰਬਰ ਤੁਹਾਡੇ ਆਧਾਰ ਕਾਰਡ ਅਤੇ ਬੈਂਕ ਖਾਤੇ ਨਾਲ ਲਿੰਕ ਹੋਣਾ ਚਾਹੀਦਾ ਹੈ। ਜੇਕਰ ਇਹ ਕਾਗਜ਼ ਪੂਰੇ ਹੋਣਗੇ ਤਾਂ ਤੁਹਾਡੀ ਕਿਸ਼ਤ ਰੁਕਣ ਦੀ ਕੋਈ ਗੁੰਜਾਇਸ਼ ਨਹੀਂ ਰਹੇਗੀ। ਔਰਤਾਂ ਲਈ ਬੁਢਾਪਾ ਪੈਨਸ਼ਨ ਦੀ ਉਮਰ 58 ਸਾਲ ਅਤੇ ਮਰਦਾਂ ਲਈ 65 ਸਾਲ ਰੱਖੀ ਗਈ ਹੈ। ਪੈਨਸ਼ਨ ਦਾ ਇਤਿਹਾਸ ਅਤੇ ਦੇਸ਼ ਭਰ ਵਿੱਚ ਪੈਨਸ਼ਨ ਦੇ ਅੰਕੜੇ। ਭਾਰਤ ਵਿੱਚ ਪੈਨਸ਼ਨ ਦੀ ਸ਼ੁਰੂਆਤ 15 ਅਗਸਤ 1995 ਨੂੰ ਪੈਨਸ਼ਨ ਸ਼ੋਸ਼ਣ ਐਸੋਸੀਏਸ਼ਨ ਪ੍ਰੋਗਰਾਮ ਤਹਿਤ ਹੋਈ ਸੀ। ਜੇ ਤੁਸੀਂ ਪੂਰੇ ਦੇਸ਼ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਬੁਢਾਪਾ ਪੈਨਸ਼ਨ ਆਂਧਰਾ ਪ੍ਰਦੇਸ਼ ਵਿੱਚ 4000 ਰੁਪਏ ਤੇ ਹਰਿਆਣਾ ਵਰਗੇ ਰਾਜਾਂ ਵਿੱਚ 3000 ਰੁਪਏ ਮਿਲ ਰਹੀ ਹੈ। ਦੂਜੇ ਪਾਸੇ ਬਿਹਾਰ ਇਹ ਸਿਰਫ 400 ਰੁਪਏ ਹੈ। ਪੰਜਾਬ ਵਿੱਚ ਇਸ ਵੇਲੇ 1500 ਰੁਪਏ ਮਿਲ ਰਹੀ ਹੈ, ਜਿਸ ਨੂੰ ਸਾਲ 2026 ਤੱਕ ਵਧਾ ਕੇ 2500 ਰੁਪਏ ਕਰਨ ਦੀਆਂ ਉਮੀਦਾਂ ਲਗਾਈਆਂ ਜਾ ਰਹੀਆਂ ਹਨ। ਉਸ ਤੋਂ ਅਗਲੀ ਗੱਲ ਕਰਾਂਗੇ ਜੀ, ਅਟਲ ਪੈਨਸ਼ਨ ਅਤੇ ਪ੍ਰਧਾਨ ਮੰਤਰੀ ਸ਼ਰਮ ਯੋਗੀ ਮਾਨ ਧਨ ਯੋਜਨਾ। ਜਿਹੜੇ ਲੋਕ ਸੰਗਠਿਤ ਖੇਤਰ ਵਿੱਚ ਕੰਮ ਕਰਦੇ ਹਨ, ਉਹ ਆਪਣੇ ਭਵਿੱਖ ਲਈ ਅਟਲ ਪੈਨਸ਼ਨ ਯੋਜਨਾ ਵਿੱਚ ਨਿਵੇਸ਼ ਕਰ ਸਕਦੇ ਹਨ। ਇਸ ਵਿੱਚ 18 ਤੋਂ 40 ਸਾਲ ਦੀ ਉਮਰ ਵਿੱਚ 42 ਰੁਪਏ ਤੋਂ ਲੈ ਕੇ 210 ਰੁਪਏ ਮਹੀਨਾ ਭਰ ਕੇ ਤੁਸੀਂ 60 ਸਾਲ ਦੀ ਉਮਰ ਤੋਂ ਬਾਅਦ 1000 ਤੋਂ 5000 ਰੁਪਏ ਮਹੀਨਾ ਪੈਨਸ਼ਨ ਲੈ ਸਕਦੇ ਹੋ। ਇਸੇ ਤਰ੍ਹਾਂ ਸ਼ਰਮ ਯੋਗੀ ਮਾਨਧਨ ਯੋਜਨਾ ਵਿੱਚ 3000 ਰੁਪਏ ਮਹੀਨਾ ਪੈਨਸ਼ਨ ਦੀ ਗਰੰਟੀ ਮਿਲਦੀ ਹੈ। ਇਹ ਸਕੀਮ ਉਹਨਾਂ ਲਈ ਬਹੁਤ ਵਧੀਆ ਹੈ ਜੋ ਬੁਢਾਪੇ ਵਿੱਚ ਕਿਸੇ ਤੇ ਨਿਰਭਰ ਨਹੀਂ ਹੋਣਾ ਚਾਹੁੰਦੇ। ਉਸ ਤੋਂ ਅਗਲੀ ਗੱਲ ਕਰਾਂਗੇ ਜੀ ਸਰਕਾਰੀ ਮੁਲਾਜ਼ਮਾਂ ਲਈ ਨਵੇਂ ਪੈਨਸ਼ਨ ਸਕੀਮ UPS। ਸਰਕਾਰੀ ਮੁਲਾਜ਼ਮਾਂ ਲਈ ਵੀ ਹੁਣ ਨਿਯਮ ਬਦਲ ਗਏ ਹਨ। ਸਾਲ 2024 ਦੀ ਨਵੀਂ ਸਕੀਮ ਅਨੁਸਾਰ ਜੇਕਰ ਕਿਸੇ ਮੁਲਾਜ਼ਮ ਦੀ ਸਰਵਿਸ 25 ਸਾਲ ਤੋਂ ਚੱਲ ਰਹੀ ਹੈ ਤਾਂ ਉਸ ਨੂੰ ਉਸ ਦੀ ਤਨਖਾਹ ਦਾ ਸਿੱਧਾ 50% ਪੈਨਸ਼ਨ ਵਜੋਂ ਮਿਲੇਗਾ। ਜੇਕਰ ਸਰਵਿਸ 10 ਸਾਲ ਦੀ ਹੈ ਤਾਂ ਘੱਟੋ ਘੱਟ 10,000 ਰੁਪਏ ਮਹੀਨਾ ਪੈਨਸ਼ਨ ਦੀ ਗਰੰਟੀ ਦਿੱਤੀ ਗਈ ਹੈ। ਇਹ ਪੈਨਸ਼ਨ ਸ਼ੇਅਰ ਮਾਰਕੀਟ ਦੇ ਪ੍ਰਦਰਸ਼ਨ ਤੇ ਵੀ ਨਿਰਭਰ ਕਰਦੀ ਹੈ, ਜਿਸ ਨਾਲ ਇਸ ਦੇ ਵਧਣ ਦੇ ਚਾਂਸ ਵੀ ਰਹਿੰਦੇ ਹਨ। ਹੁਣ ਗੱਲ ਕਰਦੇ ਹਾਂ ਜੀ ਆਖਰੀ, ਪੈਨਸ਼ਨ ਨਾਲ ਜੁੜੇ ਤੁਹਾਡੇ ਸਾਰੇ ਭੁਲੇਖੇ ਦੂਰ ਹੋ ਗਏ ਹੋਣਗੇ। ਜੇਕਰ ਤੁਸੀਂ ਆਪਣੀ ਜਾਂ ਆਪਣੇ ਪਰਿਵਾਰ ਦੇ ਕਿਸੇ ਬਜ਼ੁਰਗ ਦੀ ਪੈਨਸ਼ਨ ਲਗਵਾਉਣੀ ਹੈ ਤਾਂ ਅੱਜ ਹੀ 1076 ਤੇ ਕਾਲ ਕਰੋ। ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਜੇਕਰ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।